ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਸਰਤਾਂ ਅਗਰ ਤੁਹਾਡੀ ਗਰਦਨ 'ਚ ਦਰਦ ਹੈ ਔਰ ਤੁਹਾਡੀ ਬਾਂਹ 'ਚ ਦਰਦ ਜਾ ਰਿਹਾ ਹੈ ਔਰ ਤੁਹਾਡੀਆਂ ਆਹ ਦੋ ਉਂਗਲਾਂ ਸੌਂ ਜਾਂਦੀਆਂ ਨੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਅੱਜ ਕੱਲ੍ਹ ਜ਼ਮਾਨਾ ਐਡਵਾਂਸ ਹੋ ਰਿਹਾ ਹੈ, ਲੰਮੇ ਸਮੇਂ ਲਈ ਆਪਾਂ ਮੋਬਾਈਲ ਦੀ ਵਰਤੋਂ ਕਰਦੇ ਹਾਂ ਜਾਂ ਫਿਰ ਆਪਾਂ ਨੀਵੀਂ ਪਾ ਕੇ ਬੈਠਦੇ ਹਾਂ ਜਾਂ ਫਿਰ ਆਪਣੇ ਕੰਮ ਕਰਨ ਦਾ ਤਰੀਕਾ ਇਹੋ ਜਿਹਾ ਹੋ ਗਿਆ ਵੀ ਆਪਾਂ ਨੀਵੀਂ ਜ਼ਿਆਦਾ ਪਾ ਕੇ ਰੱਖਦੇ ਹਾਂ ਔਰ ਸੈਰ ਨਹੀਂ ਕਰਦੇ, ਕਸਰਤਾਂ ਨਹੀਂ ਕਰਦੇ। ਇਸ ਦਾ ਨਤੀਜਾ ਨਿਕਲ ਕੇ ਕੀ ਸਮਝ ਆਉਂਦਾ ਹੈ? ਡਿਸਕ ਦੇ ਵਿੱਚ ਬਲਜ ਹੋ ਜਾਣਾ ਗਰਦਨ ਦੇ ਸੀ ਸਪਾਈਨ ਤੇ, C two, C three, C four, C five, C six, C seven, ਸੱਤ ਮਣਕੇ ਹੁੰਦੇ ਆ cervical ਦੇ। ਉਸ ਜਗ੍ਹਾ ਤੇ ਪਹਿਲੀ ਕੰਡੀਸ਼ਨ ਡਿਸਕ ਬਲਜ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਨੂੰ ਬਾਂਹ 'ਚ ਦਰਦ ਜਾਣਾ ਸ਼ੁਰੂ ਹੋ ਜਾਂਦਾ। ਜਦੋਂ ਐਕਸਟਰੂਜਨ ਪ੍ਰੋਟਰੂਜਨ ਹੋਏਗਾ ਤਾਂ ਸੁੰਨਾਪਣ ਹੋਏਗਾ ਆਪਣੀਆਂ ਉਂਗਲਾਂ ਦੇ ਵਿੱਚ। ਸੋ ਇਸ ਨੂੰ ਆਪਾਂ ਬਹੁਤ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ। ਪਹਿਲੀ ਐਸ ਸਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਡਾਕਟਰ ਵਿਭਾ ਸਰਾਂ ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਸਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਚਿਨ ਟੱਕ। ਮਤਲਬ ਜਿੱਥੇ ਆਪਣੀ ਆਹ ਠੋਡੀ ਹੈ ਨਾ, ਇਸ ਨੂੰ ਆਪਾਂ ਅੰਦਰ ਨੂੰ ਟੱਕ ਕਰ ਦੇਣਾ ਏਦਾਂ ਏਦਾਂ ਕਰਕੇ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਧਿਆਨ ਨਾਲ ਦੇਖੋ, ਇੱਥੇ ਆਪਾਂ ਉਂਗਲਾਂ ਰੱਖ ਕੇ ਵੀ ਇਦਾਂ ਟੱਕ ਕਰ ਸਕਦੇ ਹਾਂ। ਪਹਿਲਾਂ ਢੋਲ ਲਾ ਲੈਣੀ ਆ, ਫਿਰ ਇਦਾਂ ਟੱਕ ਕਰ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਮਤਲਬ ਡਬਲ ਠੋਡੀ ਬਣਾ ਲੈਣੀ ਆ ਤੁਸੀਂ, ਦੋ ਠੋਡੀਆਂ ਬਣਾ ਲੈਣੀਆਂ ਨੇ, ਜਿਸ ਨੂੰ ਚਿਨ ਟੱਕ ਕਿਹਾ ਜਾਂਦਾ ਹੈ। ਇਹ ਹੋ ਗਈ ਪਹਿਲੀ ਕਸਰਤ। ਇਸ ਨੂੰ ਤੁਸੀਂ ਪੰਜ ਤੋਂ ਛੇ ਵਾਰ ਕਰਨਾ ਹੈ।
ਦੂਜੀ ਕਸਰਤ ਵੀ ਆਪਾਂ ਚਿੰਨ ਟੱਕ ਹੀ ਕਰਾਂਗੇ, ਪਰ ਇਸ ਦੇ ਵਿੱਚ ਆਪਾਂ ਤੌਲੀਆ ਆਪਣੀ ਗਰਦਨ ਦੇ ਵਿੱਚ ਪਾਵਾਂਗੇ ਔਰ ਗਰਦਨ ਨੂੰ ਆਪਾਂ ਥੱਲੇ ਨੂੰ ਖਿੱਚਾਂਗੇ। ਦੇਖੋ, ਇਸ ਨੂੰ ਆਪਾਂ ਥੱਲੇ ਨੂੰ ਖਿੱਚਤਾ ਔਰ ਗਰਦਨ ਸਿੱਧੀ ਕਰਕੇ ਚਿੰਨ ਟੱਕ ਕਰਤਾ। ਦੋ ਕੰਮ ਇਕੱਠੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੇਖੋ ਧਿਆਨ ਨਾਲ, ਇਸ ਨੂੰ ਆਪਾਂ ਥੱਲੇ ਨੂੰ ਖਿੱਚਿਆ ਔਰ ਚਿੰਨ ਟੱਕ ਕੀਤਾ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਡਬਲ ਠੋਡੀ ਵਿਦ ਤੌਲੀਆ, ਮਤਲਬ ਤੌਲੀਏ ਦੇ ਨਾਲ ਨਾਲ ਹੀ ਡਬਲ ਠੋਡੀ ਕਸਰਤ ਦੇ ਦਸ ਸੈੱਟ ਲਾਉਣੇ ਆ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਕੁਰਸੀ ਤੇ ਬੈਠ ਜਾਣਾ ਇਦਾਂ। ਦੇਖੋ ਤੁਸੀਂ ਧਿਆਨ ਨਾਲ, ਆਪਾਂ ਕੁਰਸੀ ਤੇ ਬੈਠੇ ਹਾਂ ਔਰ ਤੌਲੀਏ ਨੂੰ ਆਪਾਂ ਗਰਦਨ 'ਚ ਪਾ ਲੈਣਾ ਹਲਕਾ ਜਿਹਾ ਔਰ ਗਰਦਨ ਨੂੰ ਪਿੱਛੇ ਨੂੰ ਸੱਟ ਦੇਣਾ ਜਿੰਨਾ ਕੁ ਲਮਕਾ ਸਕਦੇ ਹੋ। ਔਰ ਤੌਲੀਏ ਨਾਲ ਜਦੋਂ ਆਪਾਂ, ਦੇਖੋ ਇੱਥੇ ਤੌਲੀਏ ਨਾਲ ਨਹੀਂ ਖਿੱਚਣਾ, ਜਦੋਂ ਆਪਾਂ ਬੈਠੇ ਹਾਂ ਪਹਿਲਾਂ ਪਿੱਛੇ ਚਲੇ ਜਾਣਾ, ਬਿਲਕੁਲ ਗਰਦਨ ਦੇਖੋ ਪਿੱਛੇ ਐਨ ਐਕਸਟੈਂਸ਼ਨ 'ਚ ਹੋ ਗਈ, ਫਿਰ ਆਪਾਂ ਤੌਲੀਏ ਨੂੰ ਥੱਲੇ ਨੂੰ ਖਿੱਚ ਦੇਣਾ ਔਰ ਇੱਥੇ ਤੁਹਾਡੀ ਗਰਦਨ ਦੇ ਵਿੱਚ ਖਿੱਚ ਪਏਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੇਖੋ ਧਿਆਨ ਨਾਲ, ਗਰਦਨ ਪਿੱਛੇ ਗਈ ਢਿੱਲੀ ਔਰ ਇੱਥੇ ਤੌਲੀਆ ਰਿਲੈਕਸ ਹੈ। ਇੱਥੇ ਤੌਲੀਏ ਨੂੰ ਖਿੱਚਣਾ ਆਪਾਂ ਜ਼ੋਰ ਦੀ ਥੱਲੇ ਨੂੰ। ਦੇਖੋ ਮੇਰੇ ਹੱਥਾਂ ਨੂੰ ਪੂਰਾ ਜ਼ੋਰ ਦੀ ਖਿੱਚਿਆ ਹੋਇਆ ਔਰ ਇੱਥੇ ਆਪਾਂ ਹੋਲਡ ਕਰ ਰਹੇ ਹਾਂ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਆਪਣੀ ਗਰਦਨ ਨੂੰ ਦੋਨੋਂ ਸਾਈਡ ਤੋਂ ਆਪਾਂ ਸਟਰੈਂਥਨ ਕਰਨਾ। ਇਸ ਹੱਥ ਨੂੰ ਆਪਾਂ ਇੱਥੇ ਰੱਖਾਂਗੇ, ਇਸ ਨੂੰ ਆਪਾਂ ਅੰਦਰ ਨੂੰ ਧੱਕਾਂਗੇ ਔਰ ਸਿਰ ਬਾਹਰ ਨੂੰ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਇਸ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਇਸ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਇਸ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਮਤਲਬ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਹ ਆਪਾਂ ਕੀ ਕਰਾਂਗੇ? ਆਪਣਾ ਸਿਰ ਲਾ ਕੇ ਇਦਾਂ ਦੀਵਾਰ ਦੇ ਨਾਲ ਖੜ ਜਾਵਾਂਗੇ। ਦੇਖੋ ਤੁਸੀਂ ਚੰਗੀ ਤਰ੍ਹਾਂ ਦੇਖੋ, ਇਦਾਂ ਖੜ ਕੇ, ਔਰ ਵਾਲ ਐਂਗਲਸ ਕਿਹਾ ਜਾਂਦਾ ਇਸ ਨੂੰ, ਇਦਾਂ ਖੜ ਕੇ ਹੱਥ ਉੱਪਰ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਛੇ, ਫਿਰ ਸੱਤ, ਫਿਰ ਅੱਠ। ਇੱਦਾਂ ਹੱਥ ਟੱਚ ਹੋਣੇ ਚਾਹੀਦੇ ਆ, ਕੂਹਣੀਆਂ ਵੀ ਕੰਧ ਦੇ ਨਾਲ ਲੱਗੀਆਂ ਰਹਿਣੀਆਂ ਚਾਹੀਦੀਆਂ ਨੇ। ਔਰ ਇਹ ਆਪਾਂ ਦਸ ਵਾਰੀ ਕਰਾਂਗੇ, ਫਿਰ ਆਰਾਮ ਕਰਾਂਗੇ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ, ਸਭ ਤੋਂ ਵਧੀਆ ਕਸਰਤ ਹੈ। ਬਿਲਕੁਲ ਦੀਵਾਰ ਦੇ ਨਾਲ ਖੜ੍ਹ ਜਾਣਾ ਔਰ ਬਾਹਾਂ ਇੱਥੇ ਲਾ ਦੇਣੀ ਇੱਦਾਂ ਕੂਹਣੀਆਂ ਕਰਕੇ, ਔਰ ਉੱਪਰ ਆਪਾਂ ਇਹ ਹੱਥ ਆਪਸ ਦੇ ਵਿੱਚ ਟਕਰਾਉਣੇ ਚਾਹੀਦੇ ਆ ਔਰ ਕੂਹਣੀਆਂ ਹਵਾ 'ਚ ਉੱਡਣੀਆਂ ਨਹੀਂ ਚਾਹੀਦੀਆਂ। ਇੱਦਾਂ ਆਪਾਂ ਦਸ ਗਿਣਨੇ, ਇਸ ਨੂੰ ਵੀ ਤੁਸੀਂ ਪੰਜ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਆਪਾਂ ਕੀ ਕਰਾਂਗੇ, ਦੇਖੋ ਤਿੰਨ ਇੱਦਾਂ ਸਿਰਹਾਣੇ ਰੱਖ ਲੈਣੇ ਆ ਔਰ ਇਸ ਦੇ ਉੱਪਰ ਇੱਦਾਂ ਆਪਾਂ ਪੈ ਜਾਣਾ। ਦੇਖੋ ਬਿਲਕੁਲ ਤਿੰਨ ਸਿਰਹਾਣਿਆਂ ਦੇ ਉੱਪਰ ਇੱਦਾਂ ਰੱਖ ਦੇਣਾ ਔਰ ਇੱਦਾਂ ਪੈ ਜਾਣਾ, ਔਰ ਗਰਦਨ ਆ ਜਿਹੜੀ ਉਹ ਹਲਕੀ ਜਿਹੀ ਉੱਪਰ ਆਏਗੀ ਸਿਰਹਾਣੇ ਤੇ, ਔਰ ਇੱਦਾਂ ਤੁਸੀਂ ਰਿਲੈਕਸ ਹੋ ਕੇ ਪੈ ਜਾਣਾ, ਬਾਹਾਂ ਤੁਹਾਡੀਆਂ ਥੱਲੇ ਲਟਕਣਗੀਆਂ। ਕੋਸ਼ਿਸ਼ ਕਰਿਓ ਜਿਵੇਂ ਸਾਡੇ ਇਹ ਬਾਂਹ ਥੱਲੇ ਲਟਕ ਰਹੀ ਹੈ, ਇਹ ਬਾਂਹ ਨੀਚੇ ਨਹੀਂ ਲਟਕ ਰਹੀ, ਮਤਲਬ ਇੱਦਾਂ ਦਾ ਬੈੱਡ ਹੋਵੇ ਜਾਂ ਭੁੰਜੇ ਵੀ ਕਰ ਸਕਦੇ ਹੋ ਤੁਸੀਂ, ਇੱਦਾਂ ਭੁੰਜੇ ਵੀ ਕਰ ਸਕਦੇ ਹੋ, ਔਰ ਬਾਹਾਂ ਇੱਦਾਂ ਲਟਕਾ ਦੇਣੀਆਂ ਨੇ ਔਰ ਲੱਤਾਂ ਤੁਸੀਂ ਸਿੱਧੀਆਂ ਕਰ ਦੇਣੀਆਂ ਨੇ। ਇੱਦਾਂ ਕਰਨ ਨਾਲ ਕੀ ਹੋਏਗਾ, ਜਿਹੜੇ ਤੁਹਾਡੇ ਮਣਕੇ ਨੇ ਉਹਦੇ ਵਿੱਚ ਗੈਪ ਵਧਣਾ ਸ਼ੁਰੂ ਹੋ ਜਾਏਗਾ। ਔਰ then ਤੁਸੀਂ ਜਦੋਂ ਇਹ ਪੰਜ ਮਿੰਟ ਹੋ ਗਏ, ਫਿਰ ਤੁਸੀਂ ਉੱਠ ਜਾਣਾ ਹੈ ਔਰ ਸਿਰਹਾਣੇ ਥੱਲੋਂ ਕੱਢ ਦੇਣੇ। ਇਹ ਕਸਰਤ ਵੀ ਤੁਸੀਂ ਧਿਆਨ ਨਾਲ ਕਰਨੀ ਔਰ ਇਸ ਦੀ ਗਰਦਨ ਨੀਚੇ ਬਿਲਕੁਲ ਨਹੀਂ ਲਮਕਾਉਣੀ, ਗਰਦਨ ਇਸ ਦੇ ਉੱਪਰ ਹੀ ਰੱਖਾਂਗੇ। ਇਸ ਨਾਲ ਥੋੜ੍ਹੀ ਜਿਹੀ ਡਿਸਟਰੈਕਸ਼ਨ ਆਏਗੀ ਮਣਕਿਆਂ ਦੇ ਵਿੱਚ ਔਰ ਤੁਹਾਡਾ ਜਿਹੜਾ ਦਰਦ ਦਾ ਲੈਵਲ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਸੋ ਇਹ ਸਨ ਕਸਰਤਾਂ। ਔਰ ਇਸ ਦੇ ਨਾਲ ਨਾਲ ਤੁਸੀਂ ਹੋਰ ਕੀ ਕਰਨਾ ਹੈ, ਹੋਰ ਕੀ ਕੀ ਕਰਨਾ ਹੈ ਔਰ ਹੋਰ ਕੀ ਕੀ ਖਾਣਾ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੇ ਆਪਣੀ ਸੇਕ ਦੇਣਾ ਹੈ ਗਰਦਨ ਤੇ, ਦਸ ਤੋਂ ਪੰਦਰਾਂ ਮਿੰਟ ਸਵੇਰੇ, ਦਸ ਤੋਂ ਪੰਦਰਾਂ ਮਿੰਟ ਸ਼ਾਮ। ਹੁਣ ਤੁਹਾਨੂੰ ਦੱਸਣ ਲੱਗੇ ਹਾਂ ਕੀ ਕੀ ਖਾਣਾ ਹੈ। ਤੁਸੀਂ ਕੀ ਕਰੋਗੇ, ਦੋ ਅਖਰੋਟ, ਚਾਰ ਬਦਾਮ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣੇ ਆ। ਸਵੇਰੇ ਤੁਸੀਂ ਉਹ ਚਾਹ ਨਾਲ, ਗਰਮ ਪਾਣੀ ਨਾਲ, ਗਰਮ ਦੁੱਧ ਨਾਲ ਸਵੇਰੇ ਤੁਸੀਂ ਉਹ ਜ਼ਰੂਰ ਖਾਣੇ ਖਾਣੇ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਸਵੇਰ ਦਾ ਨਾਸ਼ਤਾ ਕਰਨਾ ਹੈ, ਉਹ ਤੁਸੀਂ ਇੱਕ ਦਹੀਂ ਦੀ ਕੌਲੀ ਲੈ ਲੈਣੀ ਹੈ, ਉਹਦੇ ਵਿੱਚ ਇੱਕ ਚੁਟਕੀ ਤੁਸੀਂ ਹਲਦੀ ਦੀ ਪਾਉਣੀ ਹੈ ਔਰ ਉਸਨੂੰ ਮਿਕਸ ਕਰਕੇ ਤੁਸੀਂ ਰੋਜ਼ਾਨਾ ਖਾਣਾ ਹੀ ਖਾਣਾ। ਇਸ ਦੇ ਵਿੱਚ ਅਗਰ ਤੁਹਾਨੂੰ ਥੋੜ੍ਹੀ ਜਿਹੀ ਕੌੜੀ ਲੱਗੇਗੀ ਤਾਂ ਕਾਲੀ ਮਿਰਚ ਤੇ ਚਿੱਟਾ ਨੂਣ ਪਾ ਸਕਦੇ ਹੋ, ਉਸ ਨਾਲ ਥੋੜ੍ਹਾ ਸਵਾਦ ਵੀ ਲੱਗੇਗਾ। ਔਰ ਰਾਤ ਨੂੰ ਸੌਣ ਵੇਲੇ ਤੁਸੀਂ ਫੋਕਾ ਦੁੱਧ ਜ਼ਰੂਰ ਪੀਣਾ ਹੈ, ਜ਼ਿਆਦਾ ਗਰਮ ਨਾ ਹੋਵੇ, ਜ਼ਿਆਦਾ ਠੰਡਾ ਨਾ ਹੋਵੇ, ਨਾਰਮਲ ਜਿਹੇ ਟੈਂਪਰੇਚਰ ਤੇ ਫੋਕਾ ਦੁੱਧ ਪੀਓ। ਅਗਰ ਉਸ ਦੇ ਵਿੱਚ ਤੁਸੀਂ ਸ਼ੱਕਰ ਪਾ ਸਕਦੇ ਹੋ, ਉਹ ਵੀ ਤੁਹਾਡੇ ਲਈ ਬਹੁਤ ਲਾਹੇਵੰਦ ਹੋਵੇਗੀ। ਅਗਰ ਇਹ ਤੁਸੀਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋ, ਤੁਸੀਂ ਦੇਖੋਗੇ ਤੁਹਾਡੇ ਜੋ ਗਰਦਨ ਦੇ ਵਿੱਚ ਮਣਕੇ ਦਬ ਗਏ ਨੇ ਔਰ ਤੁਹਾਡੇ ਬਾਂਹ ਦੇ ਵਿੱਚ ਦਰਦ ਜਾ ਰਿਹਾ ਹੈ ਔਰ ਦੋ ਉਂਗਲਾਂ ਆਹ ਵਾਲੀਆਂ ਜਾਂ ਆਹ ਵਾਲੀਆਂ ਜਾਂ ਆਹ ਵਾਲੀਆਂ ਜਾਂ ਆਹ ਵਾਲੀਆਂ ਸੌਣ ਲੱਗ ਗਈਆਂ ਨੇ, ਇਹਨਾਂ ਨੂੰ ਤੁਸੀਂ ਠੀਕ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਔਰ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।